ਅੱਜ ਇਹੋ ਜਿਹੇ ਹਾਲਾਤ ਹੋ ਰਹੇ ਨੇ ਕਿ ਕਲਯੁਗ ਨੇ ਘਰ ਕਰ ਲਿਆ ਹਿਰਦਿਆਂ 'ਚ, ਸ਼ੈਤਾਨ ਨੇ ਕਬਜ਼ਾ ਕਰ ਲਿਆ ਹਿਰਦਿਆਂ 'ਚ ਸਭ ਦੇ ਅੰਦਰ। ਕੋਈ ਉਹ ਕਿਤੇ ਕਿਤੇ ਹੋਣਗੇ ਭਾਗਾਂ ਵਾਲੇ ਜਿੱਥੇ ਹਿਰਦਿਆਂ 'ਚ ਭਗਵਾਨ ਵੱਸਦਾ ਹੋਊਗਾ, ਨਹੀਂ ਤਾਂ ਸਭ ਪਾਸੇ ਸ਼ੈਤਾਨ ਫਿਰਦੇ ਨੇ। ਕਿਉਂਕਿ ਇਨਸਾਨ ਹੀ ਆਪਣੇ ਚੰਗੇ ਕਰਮਾਂ ਨਾਲ ਭਗਵਾਨ ਕਹਾਉਂਦਾ ਤੇ ਇਨਸਾਨ ਹੀ ਆਪਣੇ ਮਾੜੇ ਕਰਮਾਂ ਨਾਲ ਸ਼ੈਤਾਨ ਕਹਾਉਂਦਾ। ਤੇ ਭਗਵਾਨ ਦਾ ਤਾਂ ਪਤਾ ਨਹੀਂ, ਪਰ ਸ਼ੈਤਾਨ ਜ਼ਰੂਰ ਹੰਕਾਰ ਦੇ ਵਿੱਚ ਆਪਣੇ ਆਪ ਨੂੰ ਬਣਿਆ ਫਿਰਦਾ ਹਰ ਪਾਸੇ। ਤੇ ਐਨ ਹਿੱਕ ਠੋਕ ਕੇ ਕਹਿੰਦਾ ਕਿ ਹਾਂ, ਅਸੀਂ ਇਹ ਆਂ, ਅਸੀਂ ਹਰ ਮਾੜਾ ਕੰਮ ਕਰਦੇ ਆਂ, ਸਾਨੂੰ ਕੋਈ ਰੋਕਣ ਵਾਲਾ ਨਹੀਂ ਹੈਗਾ, ਸਾਨੂੰ ਕਿਸੇ ਦਾ ਡਰ ਨਹੀਂ ਹੈਗਾ। ਤੇ ਉਹੀ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਉਹੀ ਹਵਾ ਇਹ ਸਭ ਪਾਸੇ ਚੱਲ ਰਹੀ ਹੈ ਜੋ ਇਹਨਾਂ ਨੇ ਚਲਾ ਰੱਖੀ ਹੈ। ਪਰ ਇੱਥੇ ਕਿਤੇ ਨਾ ਕਿਤੇ ਜਿਹੜੇ ਚੰਗੇ ਨੇ ਧਰਮ ਮਜ਼੍ਹਬਾਂ ਵਾਲੇ, ਜਿਹੜੇ ਕਹਿੰਦੇ ਨੇ ਵੀ ਸਾਡਾ ਧਰਮ ਮਹਾਨ ਹੈ, ਸਾਡਾ ਧਰਮ ਉੱਚਾ, ਸਾਡੇ ਧਰਮ ਵਰਗਾ ਕੋਈ ਹੈ ਨਹੀਂ, ਪਰ ਇੱਥੇ ਉਹ ਵੀ ਨਹੀਂ ਦਿਖਦੇ। ਜਿੱਧਰ ਨਿਗਾਹ ਮਾਰੀਏ, ਧਰਮ ਦੇ ਚੋਲਿਆਂ ਦੇ ਵਿੱਚ ਵੀ ਉਹੀ ਕੰਮ ਕਰੀ ਜਾਂਦੇ ਨੇ ਜਿਹੜੇ ਅਧਰਮੀ ਲੋਕ ਕਰਦੇ ਨੇ। ਅਧਰਮੀ ਲੋਕ ਵੀ ਮਤਲਬ ਉਹ ਕੰਮ ਕਰੀ ਜਾਂਦੇ ਨੇ ਜਿਹੜੇ ਧਰਮੀ ਲੋਕ ਕਰਦੇ ਨੇ। ਹੈ ਦਿਖਾਵਾ ਸਿਰਫ, ਅੰਦਰੋਂ ਕੁਛ ਨਹੀਂ, ਰਲਵਾਂ ਮਿਲਵਾਂ, ਤੇ ਉੱਤੋਂ ਭਾਲਦੇ ਨੇ ਧਰਮ ਦਾ ਰਾਜ। ਕਦੇ ਨਹੀਂ ਹੋ ਸਕਦਾ, ਹੋ ਹੀ ਨਹੀਂ ਸਕਦਾ। ਉਹ ਜਦ ਤੱਕ ਆਪਣੇ ਆਪ ਨੂੰ ਧਰਮੀ ਨਹੀਂ ਬਣਾਊਗਾ ਕੋਈ, ਜਦ ਤੱਕ ਆਪਣੇ ਆਪ ਨੂੰ ਸੱਚ ਦਾ ਧਰਮ ਦੇ ਰਾਹ ਤੇ ਨਹੀਂ ਤੋਰੂਗਾ, ਜਦ ਤੱਕ ਆਪਣਿਆਂ ਨੂੰ ਨਹੀਂ ਤੋਰੂਗਾ ਇਸ ਰਾਹ ਤੇ, ਉਦੋਂ ਤੱਕ ਇੱਥੇ ਕੁਛ ਨਹੀਂ ਹੋ ਸਕਦਾ। ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਦੋਂ ਆਪਣੇ ਅੰਦਰ ਦੇ ਖੋਟ ਕੱਢ ਲਏ, ਜਦੋਂ ਆਪਣਿਆਂ ਨੂੰ ਖੋਟਾ ਦੱਸ ਕੇ ਆਪਣਿਆਂ ਨੂੰ ਖਰੇ ਰਾਹ ਤੇ ਤੋਰ ਲਿਆ, ਚਾਹੇ ਪਿਆਰ ਨਾਲ, ਚਾਹੇ ਫਿਰ ਡੰਡੇ ਨਾਲ, ਉਹ ਫਿਰ ਆਪੇ ਬਈ ਸਮਾਜ ਦੇ ਵਿੱਚ ਧਰਮ ਆਪੇ ਫਿਰ ਦੂਜੇ ਧਰਮ ਦੇ ਰਾਹ ਤੇ ਹੋ ਲੈਣਗੇ। ਕਿਉਂਕਿ ਇੱਥੇ ਖੋਟਿਆਂ ਤੋਂ ਕੋਈ ਨਹੀਂ ਡਰਦਾ। ਅਗਲਾ ਹਰੇਕ ਕਹਿੰਦਾ ਵੀ ਸਾਨੂੰ ਸਾਡੇ ਕੰਨੀ ਉਂਗਲ ਕਰਨ ਤੋਂ ਪਹਿਲਾਂ ਆਪਣੇ ਕੰਨੀ ਝਾਕ। ਜਿਹੜਾ ਖੋਟਾ ਹੋਊਗਾ, ਉਹ ਨਹੀਂ ਬਦਲ ਸਕਦਾ। ਜਿਹੜਾ ਆਪਦੇ ਆਪ ਨੂੰ ਨਹੀਂ ਬਦਲ ਸਕਦਾ, ਉਹ ਸਮਾਜ ਨੂੰ ਕੀ ਬਦਲੂਗਾ? ਇਹ ਤਾਂ ਖਰਿਆਂ ਦੀ ਖੇਡ ਹੈ। ਤੇ ਫਿਰ ਖਰਿਆਂ ਨੂੰ ਬਹੁਤਾ ਸੰਖਿਆ ਦੀ ਲੋੜ ਨਹੀਂ, ਬਹੁਤੇ ਇਕੱਠਾਂ ਦੀ ਲੋੜ ਨਹੀਂ। ਖਰੇ ਤਾਂ ਉਹ ਫੁੱਲ ਨੇ ਜਿਹੜੇ ਬਸ ਖੁਸ਼ਬੂ ਫੈਲਾਉਂਦੇ ਜਾਂਦੇ ਨੇ।